ਕੀ ਕਸ਼ਕੀ ਕਮਾਂ ਮੈਂ ਕਦੋਂ ਲੈ ਜਾਂ ਗਰੀ ਅਲੀ ਐ ਦਵਾ ਰੋ ਇਹ 4 ਵਜੇ ਵਧੀਆ ਠੀਕ ਠਾਕ ਵਧੀਆ ਗੱਲਾਂ ਕਰਦਾ ਰਿਹਾ ਮੈਂ ਵੱਧ ਤਾਂ ਕਿੰਨਾ ਗੱਲਾਂ ਕਰਦਾ ਰਿਹਾ ਸ਼ਾਮ ਨੂੰ ਰਾਤ ਨੂੰ 9 ਵਜੇ ਮੈਸੇਜ ਕੀਤਾ ਮੈਂ ਸਵੇਰੇ ਫੋਨ ਕਰੂੰਗਾ ਇਹ ਦਿੱਤਾ ਦਊਗਾ ਆਏ ਅੰਦਾ ਅੰਦਾਈ ਮੰਮੀ ਕੋਈ ਨਹੀਂ ਆਪਣੀ ਗਰੀਬੀ ਨਿਕਲ ਜੂ ਗਰੀਬੀ ਨਿਕਲ ਤੂੰ ਸਾਰੀ ਉਮਰ ਆਪ ਸੁਖਣੀ ਵੇਖਿਆ ਹੁਣ ਕੋਈ ਗੱਲ ਨਹੀਂ ਹੋਣਾ ਤੂੰ ਫਿਕਰ ਕਰਿਆ ਕਰ ਟੈਨਸ਼ਨ ਨਾ ਲਿਆ ਕਰ ਕੀ ਕਹਿਣਾ ਚਾਹੁੰਦੇ ਤੁਸੀਂ ਬੇਟੇ ਇਹਨੂੰ ਪਤਾ ਲੱਗਾ ਤੁਹਾਨੂੰ ਕਿੰਨਾ ਟਾਈਮ ਪਹਿਲਾਂ ਗੱਲ ਹੋਈ ਸੀ ਕੀ ਗੱਲ ਹੋਈ ਸੀ ਕੀ ਸੁਪਰੀ ਸੀ ਤੇ ਇੱਕੋ ਸ਼ਿਕੀ ਕਮਾ ਮੈਂ ਕਦੋਂ ਗੱਲ ਹੋਈ ਯਾਦ ਰਹੀ ਜਲੀ ਐ ਦਵਾਰੋ ਇਹ 4 ਵਜੇ ਵਧੀਆ ਠੀਕ ਠਾਕ ਵਧੀਆ ਗੱਲਾਂ ਕਰਦਾ ਰਿਹਾ ਮਾ ਵੱਧ ਕਿੰਨਾ ਗੱਲਾਂ ਕਰਦਾ ਰਿਹਾ ਸ਼ਾਮ ਨੂੰ ਰਾਤ ਨੂੰ 9 ਵਜੇ ਮੈਸੇਜ ਕੀਤਾ ਮੈਂ ਸਵੇਰੇ ਫੋਨ ਕਰਾਂਗਾ ਇਹ ਇਹ ਅੱਗੇ ਪੁੱਛਿਆ ਵੀ ਕਿਉਂ ਉਹ ਨਹੀਂ ਨਾ ਸਾ ਚੜਨ ਜਾਈ ਫਿਰ ਅੰਦਰ ਗੱਲ ਨਹੀਂ ਉਹ ਦੇਖੋ ਫੋਨ ਦੇ ਫਿਰ ਉਹ ਤੋਂ ਬਾਅਦ ਜੀ ਕੰਨ ਨਹੀਂ ਸੁਪਨੇ ਦੱਸੇ ਉਹਨੇ ਸੁਪਨੇ ਇੱਥੋਂ ਤੋਂ ਬੜੇ ਚਾਵਾਂਣ ਗਿਆ ਸੀ ਵਧੀਆ ਗਿਆ ਸੀ ਹੁਣ ਉੱਥੇ ਤੇ ਮੈਂ ਟੈਨਸ਼ਨ ਪਤਾ ਨਹੀਂ ਕੀ ਗੱਲ ਬਣੀ ਕੀ ਨਹੀਂ ਪਤਾ ਨਹੀਂ ਉਹਨਾਂ ਤੇ ਗੱਲ ਹੁੰਦੀ ਸੀ ਕਦੀ ਕਹਿੰਦਾ ਹੀ ਮੈਂ ਆ ਚੀਜ਼ ਪੂਰੀ ਕਰਨੀ ਆ ਗਈ ਤੇਰਾ ਕਰੂੰਗਾ ਤੇ ਕਦੋਂ ਆਉਂਗਾ ਆਏ ਅੰਦਾ ਹੰਦਾ ਹੀ ਮੰਮੀ ਕੋਈ ਨਹੀਂ ਆਪਣੀ ਗਰੀਬੀ ਨਿਕਲ ਚੁਕਰੀ ਤੂੰ ਸਾਰੀ ਉਮਰ ਆਪ ਸੁਖਣੀ ਵੇਖਿਆ ਹੁਣ ਕੋਈ ਗੱਲ ਨਹੀਂ ਹੋਣਾ ਤੂੰ ਫਿਕਰ ਕਰਾ ਕਾ ਟੈਨਸ਼ਨ ਨਾ ਲਿਆ ਕਰ ਉਹਨਾਂ ਕੋਲ ਸਾਰਾ ਕੁਝ ਵਧੀਆ ਹੋ ਜਾਣਾ ਗੱਲ ਯਾਰ ਕੋਈ ਬੰਦ ਚੀਜ਼ ਨਹੀਂ ਹੈ ਆਹ ਗੱਲ ਵੀ ਜਿਹੜੀ ਉਹਦਾ ਸੁਪਨਾ ਹੀ ਮੈਂ ਭੈਣ ਦਾ ਵਿਆਹ ਕਰੂੰਗਾ ਮੈਂ ਕਿਹਿੰਦਾ ਦੀ ਬਿਲਕੁਲ ਆਜੂਗੀ ਇਹਨੂੰ ਤਾਂ ਦੇਖਦਾ ਕਿ ਮੇਰੇ ਕੋਲ ਬਾਹਰ ਆ ਜੂਗੀ ਅਸੀਂ ਦੋਵੇਂ ਭੈਣ ਬਰਾ ਇਕੱਠੇ ਰਵਾਂਗੇ ਮੰਮੀ ਕਦੋਂ ਬੰਨਣਾ ਦੀਦਕ ਕੰਮ ਬਣ ਜੂਗਾ ਤੈਨੂੰ ਇੱਧਰ ਖਲਾ ਦਿਓ ਜੀ ਨਹੀਂ ਦੋਵੇਂ ਜਰਾ ਇਕੱਠੇ ਰਵਾਂਗੇ ਕੀ ਬੰਦੇ ਜੀ ਵਿਦੇਸ਼ਾਂ ਚ ਇੰਨੇ ਮਾਵਾ ਦੇ ਪੁੱਤ ਮਾਰੇ ਨੇ ਵਿਦੇਸ਼ਾਂ ਦੇ ਵਿੱਚ ਜਾ ਕੇ ਇਦਾਂ ਕੁਝ ਹੋ ਰਿਹਾ ਹੈ ਕੀ ਉਹਨਾਂ ਨੂੰ ਤੁਨ ਕਹਿਣਾ ਚਾਹੀਦਾ ਨੇ ਆਣੇ ਨੂੰ ਭੇਜਣਾ ਚਾਹੀਦਾ ਹੈ ਬਾਹਰ ਦਾ ਤੇ ਨਾਂ ਵੀ ਨਾ ਲਵੋ ਬਸ ਇਧਰ ਥੋੜੀ ਖਾ ਲੋ ਵਧੀਆ ਆ ਮੈਂ ਵੀਰਾ ਵੀ ਪਰ ਬਾਹਰ ਨਾ ਜਾਓ ਬਾਹਰ ਨਾ ਜਾਓ ਥੋੜੀਆਂ ਆਣੀਆਂ ਮੁੰਡਿਆਂ ਨੂੰ ਮੇਰਾ ਨਾਮ ਗਰੇਸ ਸਿੰਘ ਜੀ ਤੇ ਬੱਚੇ ਦਾ ਨਾਮ ਅਮਰਪਾਲ ਸਿੰਘ ਜੀ ਤੇ ਅਸੀਂ ਸਟੱਡੀ ਵੀਜ਼ੇ ਤੇ ਨੂੰ ਇੰਗਲੈਂਡ ਭੇਜਿਆ ਸੀ ਤੇ ਉਹ ਮਤਲ ਅੱਠ ਮਹੀਨੇ ਨੂੰ ਅੱਜ ਗਏ ਨੂੰ ਹੋਏ ਸੀ ਤੇ ਉਹਨੂੰ ਥੋੜੀ ਜਿਹੀ ਇੱਥੇ ਮੈਡੀਕਲ ਪ੍ਰੋਬਲਮ ਹੋਈ ਆ ਉਹਦੇ ਤੋਂ ਉਹਦੀ ਮੜਕੀ ਉਹਦੀ ਡੈਥ ਹੋ ਗਈ ਆ ਤੇ ਅਸੀਂ ਦੇ ਬੜਾ ਔਖੇ ਹੋ ਕੇ ਬੱਚੇ ਨੂੰ ਭੇਜਿਆ ਨਾਲੀ ਜ਼ਮੀਨ ਕਹਨੇ ਕਰਕੇ ਕਰਜ਼ਾ ਚੁੱਕ ਕੇ ਭੇਜਿਆ ਸੀ ਕੋਈ 200 ਲੱਖ ਰੁਪਏ ਲਾਇਆ ਸੀ ਤੇ ਸਾਡੀ ਤੇ ਕੋਈ ਮਿਹਨਤ ਵੀ ਨਹੀਂ ਮੁੜੀ ਤੇ ਅਸੀਂ ਤੇ ਸਰਕਾਰ ਕੋਲ ਇਹ ਮੰਗ ਕਰਦੇ ਆਂ ਕਿ ਸਰਕਾਰ ਜਿਤਨਾ ਵੀ ਸਾਡੇ ਬੱਚੇ ਦੀ ਮਗਾਵੀ ਅਸੀਂ ਸਾਰਿਆਂ ਅਸਮਾ ਇੱਥੇ ਕਰਨੀਆਂ ਚਾਹੁੰਦੇ ਆਂ ਹੋਰ ਤੁਸੀਂ ਅਸੀਂ ਕੁਝ ਕਰ ਨਹੀਂ ਸਕਦੇ ਤੇ ਬਾਕੀ ਜੋ ਜੇ ਕੋਈ ਉਧਰ ਦੀ ਸਰਕਾਰ ਸਾਡੀ ਮਦਦ ਕਰ ਸਕਦੀ ਜਾਂ ਇੱਧਰ ਦੀ ਕਰ ਸਕਦੀ ਉਹ ਜ਼ਰੂਰ ਕਰੇ ਕਿਉਂਕਿ ਅਸੀਂ ਤੇ ਅੱਗੇ ਹੀ ਬੜੇ ਪਰੇਸ਼ਾਨ ਸਾਂ ਐਂ ਹੋਰ ਪਰੇਸ਼ਾਨ ਆਂ ਅਸੀਂ ਸੁਖਲੀ ਕੀਤਾ ਸੀ ਤੁਹੀ ਹੋ ਗਏ ਕੀ ਗੱਲ ਹੈ ਯਾਰ ਖਰੀਰੀ ਜਿਦੋਂ ਗੱਲ ਹੈ ਤੁਹਾਡੀ ਉਹਨਾਂ ਨਾਲ ਉਹ ਕਹਿੰਦਾ ਹੈ ਕਿ ਮੈਨੂੰ ਉਹਨਾਂ ਦੱਸਿਆ ਗਿਆ ਉਹਨੂੰ ਇਹਨੂੰ ਕੁਝ ਨਹੀਂ ਪਤਾ ਲੱਗਾ ਕਿ ਮੈਨੂੰ ਕੀ ਹੁੰਦਾ ਕਿ ਅਸੀਂ ਜਦੋਂ ਗੱਲ ਮੇਰੀ ਪਿਛਲੇ ਦਿਨ ਵਾਰ ਹੋਈ ਹੈ 4 ਵਜੇ ਤੇ ਆਂਦਾ ਸੀ ਮੈਂ ਡੜੀ ਫੁਲਕਾ ਸ਼ਕ ਲੱਗਾ ਮੈਂ ਬਿਲਕੁਲ ਠੀਕ ਠਾਕ ਹੈ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਮੈਂ 9 ਵਜੇ ਤੁਹਾਡੇ ਨਾਲ ਗੱਲ ਕਰੂੰਗਾ ਤੇ ਜਦੋਂ 9 ਵਜੇ ਆਦੇ ਉਹਨੇ ਮੈਸੇਜ ਕੀਤਾ ਮੈਂ ਕੱਲ ਨੂੰ ਗੱਲ ਕਰੂੰਗਾ ਅਸੀਂ ਫੋਨ ਲਾਉਣ ਲੱਗੇ ਆ ਤੇ ਉਹਨੇ ਜਨੂੰ ਸਾਡੀ ਗੁੱਡੀ ਇੱਕ ਇਸ ਤਰ੍ਹਾਂ ਦੀ ਉੱਥੇ ਆ ਉਹਨੇ ਫੋਨ ਕੀਤਾ ਵੀ ਭੂਆ ਜੀ ਮੈਨੂੰ ਉਹਦੇ ਕਮਰੇ ਵਾਲੇ ਮਾਲਕ ਦਾ ਫੋਨ ਆਇਆ ਵੀ ਅਮਰਤਪਾਲ ਜਿਹੜਾ ਨੇ ਉਹ ਥੋੜਾ ਢਿੱਲਾ ਹੋ ਗਿਆ ਹੈ ਤੇ ਅਸੀਂ ਆਖਿਆ ਵੀ ਕੀ ਗੱਲ ਪਤਾ ਕਰੋ ਉਹ ਉਸੇ ਵਾਲੇ ਗੱਡੀ ਲੈ ਕੇ ਆਪਣੀ ਚੱਲ ਪਏ ਆ ਉਧਰੋਂ ਮਾਲਕ ਦਾ ਕਮਰੇ ਵਾਲੇ ਦਾ ਸਾਨੂੰ ਫੋਨ ਮੈਨੂੰ ਆ ਗਿਆ ਵਾ ਮੈਨੂੰ ਕਹਿੰਦਾ ਪਾਜੀ ਅਮਰਤਪਾਲ ਥੋੜਾ ਢਿੱਲਾ ਆ ਤੇ ਕੋਈ ਘਬਰਾਉਣ ਵਾਲੀ ਬਾਤ ਨਹੀਂ ਹੈ ਮਬੂਲੀ ਢਿੱਲਾ ਬਾਕੀ ਏਡੀ ਵਾਰੀ ਬਹੁਤ ਜ਼ਿਆਦੀ ਗੱਲ ਨਹੀਂ ਕੀ ਤੇ ਮੈਂ ਹੁਣ ਇਹਨੂੰ ਹਸਪੀਟਲ ਖੜ ਕੇ ਚੈੱਕ ਅਪ ਕਰਵਾ ਕੇ ਦਵਾਈ ਲਿਆਉਣਾ ਹੈ ਤੇ ਮੈਂ ਕੋਈ ਮਜੇਰਾ ਵੀ ਬਾਹਰ ਹੋ ਜਾਂਦਾ ਜਿਹੜੀ ਮੈਨੂੰ ਜਿਆਦਾ ਕੋਈ ਪ੍ਰੋਬਲਮ ਨਹੀਂ ਠੀਕ ਹੈ ਮੈਂ ਤੇ ਕੋਈ ਨਹੀਂ ਦਵਾਈ ਦੇ ਆ ਕੇ ਤਾਂ ਨਾਲ ਗੱਲ ਕਰਨਾ ਉੱਥੇ ਉਹਨਾਂ ਨੇ ਉਹਨਾਂ ਐਡਮਿਟ ਕਰ ਲਿਆ ਉੱਥੇ ਦਵਾਈ ਵੀ ਦਿੱਤੀ ਆ ਬਾਹਰ ਦੇ ਵਿੱਚ ਉਹਨਾਂ ਪਰੌਣਿਆਂ ਨੇ ਜਦੋਂ ਜਾ ਕੇ ਉੱਥੇ ਗੱਲਬਾਤ ਕੀਤੀ ਡਾਕਟਰਾਂ ਨਾਲ ਉਹਨਾਂ ਆਖਿਆ ਵੀ ਕੋਈ ਵੀ ਇਹਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਇਹਨੂੰ ਮੜਾ ਜਾਂ ਨਮੂਨੀਆਂ ਕਿਤੇ ਹੋਇਆ ਵਾ ਤੇ ਥੋੜੀ ਜਿਹੀ ਇਨਫੈਕਸ਼ਨ ਹੈ ਤੇ ਇਹ ਬਸ ਠੀਕ ਹੋ ਜਣੀ 2-4 ਦਿਨਾਂ ਚ ਹੋ ਜੂਗੀ ਤੇ ਨਹੀਂ ਛੁੱਟੀ ਦੇ ਦਾਂਗੇ ਪਰ ਉਹ ਠੀਕ ਨਹੀਂ ਹੋਈ ਅੱਜ ਫੋਨ ਆ ਗਿਆ ਵੀ ਉਹ ਤੇ ਕਿੰਨੇ ਕਦੇ ਤੁਹਾਨੂੰ ਫੋਨ ਆਇਆ ਸਾਨੂੰ 12 ਕੂਈ ਫੋਨ ਆਇਆ ਕਿਹਦਾ ਫੋਨ ਆਇਆ ਸਾਨੂੰ ਆਪਣੇ ਆਪਣੇ ਸਾਡੇ ਰਿਸ਼ਤੇ ਦਾ ਸਾਡਾ ਪਰਵਨਾ ਉਥੇ ਉਹਦਾ ਫੋਨ ਆਇਆ ਕੋਈ ਸੁਪਨਾ ਯਾਦ ਹੁੰਦਾ ਕੋਈ ਗੱਲ ਕੀ ਹੈ ਮੈਂ ਆ ਪੂਰੀ ਕੰਮੀ ਘਰ ਚ ਆ ਕੇ ਜਾਂ ਜਿੱਦਾਂ ਬਾਈ ਬੱਚੇ ਬਾਜੀ ਬੱਚੇ ਤਾਂ ਅਸੀਂ ਪਹਿਲੇ ਵੀ ਛਡਾਵਾਂਗੇ ਤੁਹਾਨੂੰ ਸੁਖ ਦੇ ਦਵਾਂਗੇ ਤੁਸੀਂ ਕੰਮ ਨਾ ਕਰਿਓ ਤੁਹਾਨੂੰ ਗੱਡੀਆਂ ਦਿਖਵਾਵਾਂਗੇ ਅਸੀਂ ਕਰ ਜੋਗੇ ਰਹਿਗੇ ਮਾਪਿਓ ਭੇਜਦੇ ਬੱਚਿਆਂ ਨੂੰ ਬਾਹਰ ਬੱਚਾ ਇਸੋਕ ਜਾਂਦੀ ਹੁੰਨੀ ਹੋ ਜਾਂਦੀ ਹੈ ਤਾਂ ਕੀ ਵੀਲ ਕਰਨਾ ਚਾਹੁੰਦੇ ਬਾਪੇ ਬਹੁਤ ਔਖਾ ਜੀ ਬੱਚੇ ਨਾ ਉਹ ਜਿੰਦਿਆਂ ਚ ਤਾਂ ਨ ਮਰਿਆਂ ਚ ਇਸੇ ਜੋਗੀ ਨਹੀਂ ਰਹਿੰਦੇ ਅਸੀਂ ਦਿਆਨੇ ਆਪਣੇ ਬੱਚੇ ਨੂੰ ਜੇ ਕਿਸੇ ਭੇਜਣਾ ਦਾ ਸਮਝ ਸੋਚ ਕੇ ਭੇਜੇ ਉੱਥੇ ਇਲਾਜ ਨਹੀਂ ਜੇਗਾ ਉਹ ਆਪਣਾ ਸੋਚ ਸਮਝੋ ਤੇ ਫਿਰ ਬੱਚੇ ਨੂੰ ਕਿ ਬੱਚੇ ਵੀ ਜਿੱਦ ਕਰਦੇ ਆ ਤੇ ਮਾ ਮਾਪੇ ਜੇ ਮਜਬੂਰ ਹੁੰਦੇ ਆ ਤਾਂ ਉਹਨਾਂ ਨੂੰ ਭੇਜਣਾ ਪੈਂਦਾ ਤੇ ਹੁਣ ਜਿਹੜੀ ਆਸਤੀ ਦੀ ਬਣ ਗਈ ਇਹਦੇ ਵਿੱਚ ਅਸੀਂ ਹੁਣ ਕਿਸੇ ਜੋਗੀ ਵੀ ਨਹੀਂ ਤੇ ਜੇ ਹੁਣ ਪੈਣ ਪਰਾਂ ਗੱਡੀ ਹੱਥ ਜੋੜ ਕੇ ਬਹਿੰਦੀ ਸਾਰੇ ਚਲੋ ਇੱਕ ਦੂਜੇ ਦਾ ਸਾਥ ਜਿੱਤਨ ਵਾਲੂ ਹੁਣ ਇਦਾਂ ਦੀ ਆਸਰੇ ਨਾਲ ਇੱਕ ਦੂਜੇ ਜੀਣ ਵਾਲੀ ਗੱਲ ਹੁੰਦੀ ਭਜੀ ਕੀ ਨਾਮ ਆ ਕੀ ਬੇਟੇ ਦਾ ਕੀ ਨਾਮ ਕੀ ਗੱਲਬਾਤ ਕੀ ਹੈ ਬੇਟੇ ਦਾ ਨਾਮ ਹੈ ਅਮਰਤਪਾਲ ਸਿੰਘ ਜੀ ਤੇ 8 ਮਹੀਨੇ ਪਹਿਲਾਂ ਗਿਆ ਸੀ ਸਟੱਡੀ ਵੇਸ ਤੇ ਗਿਆ ਸੀ ਇੰਗਲੈਂਡ ਤੇ ਹਫਤਾ ਕੀ ਪਹਿਲਾਂ ਬਿਮਾਰ ਹੋ ਗਿਆ ਜਿਆਦਾ ਹੀ ਤੇ ਉਹਨੂੰ ਦਾਖਲ ਕਰਾਇਆ ਸੀ ਉੱਥੇ ਆਪਣੀ ਉਹਦੇ ਮਾਮੇ ਦੇ ਸਿਸਟਰ ਜੀ ਉਹਨਾਂ ਨੇ ਦਾਖਲ ਦੋਸ ਕਰਾਇਆ ਉੱਥੇ ਕਮਰੇ ਵਾਲਿਆਂ ਨੇ ਵੀ ਹੈਲਪ ਕੀਤੀ ਆ ਉਸ ਤੋਂ ਬਾਅਦ ਅੱਜ ਸਾਨੂੰ ਦੁਪਹਿਰੇ ਜੀ ਪਤਾ ਲੱਗਾ 11-12 ਵਜੇ ਵੀ ਡੈਥ ਹੋ ਗਈ ਆ ਇਸ ਤਰੀਕੇ ਨਾਲ ਕੀ ਗੱਲ ਇਹ ਨਮੁੰਨੀਆਂ ਹੋ ਗਿਆ ਜੀ ਨਮੁੰਨੀਆਂ ਹੀ ਜ਼ਿਆਦਾ ਤੇ ਬੱਚਿਆਂ ਦੇ ਪ੍ਰੈਸ਼ਰ ਹੀ ਜ਼ਿਆਦਾ ਐਨਾ ਹੋ ਗਿਆ ਕਿ ਪੰਮ ਮਿਲਦੇ ਨਹੀਂਗੇ ਤੇ ਪ੍ਰੈਸ਼ਰ ਜ਼ਿਆਦਾ ਹੋ ਗਿਆ ਬੱਚਿਆਂ ਨੂੰ ਅਸੀਂ ਵੇਖੋ ਵੇਖੀ ਭੇਜੀ ਜਾਂਦੇ ਬਾਹਰ ਪਰ ਮੁਸ਼ਕਲ ਆਦਿਆ 12 ਦੇ ਵੀ 6 ਮਹੀਨੇ ਪਹਿਲਾਂ ਗਿਆ ਸੀ 8 ਮਹੀਨੇ ਪਹਿਲਾਂ ਗਿਆ ਜੇ ਬਾਹਰ ਛੜੀ ਵੇਸ ਤੇ ਗਿਆ ਜੀ ਕੀ ਗੱਲਬਾਤ ਕੀ ਘਰ ਦੇ ਹਾਲਾਤ ਕਿਦਾਂ ਦੇ ਘਰ ਦੇ ਹਾਲਾਤ ਤੇ ਪਹਿਲੀ ਹੈਗੀ ਸੀ 2.5 ਕਿਲੇ ਉਹ ਵੀ ਇਹਨਾਂ ਨੇ ਗੈਣੇ ਕਰਕੇ ਫੇਰ ਹੀ ਭੇਜਿਆ ਸੀ ਤੇ ਬ੍ਰਦਰ ਮੇਰੇ ਉਹਨੇ ਅੰਗਰੇਜ਼ ਸਿੰਘ ਜੀ ਵੱਡੇ ਉਹਨਾਂ ਹਾਜ਼ਰ ਜੀ ਤੇ ਉਹਨਾਂ ਨੇ ਪਹਿਲੀ ਗੈਣੇ ਭੇਜ ਪਾ ਕੇ ਫੇਰ ਹੀ ਭੇਜਿਆ ਕਰਜ਼ਾ ਲਿਖ ਕੇ ਸਾਰਾ ਚੁੱਕ ਕੇ ਭੇਜਿਆ ਤੇ ਹੁਣ ਤਾਂ ਵਿਚਾਰੇ ਦੇ ਮਾੜੇ ਹਾਲਤ ਹੈ ਬੇਟਾ ਵੀ ਹੈ ਭੈਣ ਇੱਕ ਭੈਣਾਂ ਦੀ ਇੱਕ ਇਹੀ ਭਰਾ ਹੀ ਇਕੱਲਾ ਹੀ ਬਸ ਦੋਵੇਂ ਭੈਣਾਂ ਭੈਣ ਵੀ ਵਿਆਹਣ ਵਾਲੀ ਆ ਤੇ ਹੁਣ ਬੜਾ ਮੁਸ਼ਕਲ ਆ ਗੁਜ਼ਾਰਾ ਕਰਦਾ ਇਹੀ ਕਰਦਾ ਹੀ ਪਹਿਲਾਂ ਗੁਜ਼ਾਰਾ ਬੜਾ ਮੁਸ਼ਕਲ ਚੱਲਣ ਰਿਹਾ ਸੀ ਕਿ ਉਹ 8 ਦਿਨ ਪਹਿਲਾਂ ਹੀ ਹੋਈ ਗੱਲ ਤੇ ਕਹਿੰਦਾ ਸੀ ਵੀ ਕੋਈ ਨਹੀਂ ਮੈਂ ਥੋੜਾ ਸਵੇਰੇ ਗੱਲ ਕਰੂੰਗਾ ਮੈਂ ਠੀਕ ਨਹੀਂ ਗਿਆ ਤੇ ਥੋੜੇ ਮੈਂ ਸੁਬਾ ਗੱਲ ਕਰੂੰਗਾ ਤੇ ਮੁੜ ਕੇ ਫਿਰ ਉਹਨਾਂ ਨੇ ਜਿਹੜੀ ਮਾਮੇ ਦੀ ਸਿਹਤਰੀ ਸੀ ਉਹਨਾਂ ਦੇ ਉਥੋਂ ਫੋਨ ਆ ਗਿਆ ਵੀ ਠੀਕ ਨਹੀਂ ਗਿਆ ਅਸੀਂ ਦਾਖਲ ਕਰਾਉਣ ਲੱਗੇ ਆ ਤ ਰਾਤ ਹੋਈ ਮੜੀ ਵੀਡੀਓ ਕੱਲ ਤੇ ਉਹਨਾਂ ਨੇ ਦਿਖਾਇਆ ਵੀ ਠੀਕ ਹੈ ਪਹਿਲਾਂ ਨੂੰ ਪਰ ਸਵੇਰੇ 11 12 ਵਜੇ ਪਤਾ ਲੱਗਾ ਵੀ ਡੈਥ ਹੋ ਗਈ ਹੈ ਕੀ ਮੰਗ ਕਰਦੇ ਜੀ ਡੈੱਡ ਬੋਡੀ ਵਾਪਸ ਅਸੀਂ ਮੰਗ ਕਰਦੇ ਆਂ ਵੀ ਸਰਕਾਰ ਤੋਂ ਵੀ ਡੈੱਡ ਬੋਡੀ ਵਾਪਸ ਲਿਆਂਦੀ ਜਾਵੇ ਤੇ ਪਰਿਵਾਰ ਦੇ ਨਾਲ ਜੋ ਵੀ ਇਨਸਾਫ ਹੁੰਦਾ ਕੀਤਾ ਜਾਵੇ ਵੱਤ ਵੱਤ ਸਹਿਯੋਗ ਦਿੱਤਾ ਜਾਵੇ ਬਹੁਤ ਗਰੀਬ ਪਰਿਵਾਰ ਆ ਤੇ ਵਾਈ ਸਿਰ ਤੇ ਜੀ ਸ਼ੁਰੂ ਤੋਂ ਅਸੀਂ ਸਾਰਾ ਮਾਲ ਡੰਗਰ ਵੇਚ ਕੇ ਉਹਨੇ ਆਪਣਾ ਘਰ ਦਾ ਸਾਰਾ ਕੁਝ ਵੇਚ ਕੇ ਤੇ ਬੇਟੇ ਨੂੰ ਭੇਜਿਆ ਸੀ 12 ਰੁਪਇਆ ਚੰਗੇ ਪੋਖ ਵਾਸਤੇ ਭੇਜੀ ਤਾਂ ਅਸੀਂ ਤੇ ਬੱਚੇ ਨੂੰ ਆਨੇ ਆ ਚੰਗਾ ਕੋਈ ਨਾ ਕੋਈ ਸੌਰ ਜਵੇ ਸਾਡੀ ਜ਼ਿੰਦਗੀ ਸੌਕੀ ਹੋ ਜੇ ਬੱਚਿਆਂ ਦੀ ਜ਼ਿੰਦਗੀ ਜਾਂ ਸੌਕੀ ਹੋ ਜੇ ਪਰ ਇਹ ਥੋੜਾ ਪਤਾ ਵੀ ਪਿਆਲੀ ਵੀ ਜਾਂਦੀ ਰਹਿਣੀ ਬੱਚਾ ਵੀ ਜਾਂਦਾ ਰਹਿਣਾ ਤੇ ਘਰ ਵੀ ਸਾਰਾ ਲਾਈਆਂ ਮੱਜਾਂ ਵੀ ਵੇਚ ਲਈ ਵੇਚਦੀਆਂ ਤੋਂ ਵੀ ਕੱਕ ਜਾਂਦਾ ਰਹਿਣਾ ਸਭ ਕੁਝ ਹੀ